ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਦੇ ਸਮਰਥਨ ਵਿੱਚ ਹਲਕਾ ਪੂਰਬੀ ਦੀ ਵਾਰਡ ਨੰਬਰ 26 ਦੇ ਇਲਾਕੇ ਸੁੰਦਰਨਗਰ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਰਮਨ ਮਲਹੋਤਰਾ ਮੈਡੀਕਲ ਕੈਂਪ ਵਾਲਿਆਂ ਦੀ ਅਗਵਾਈ ਹੇਠ ਚੋਣ ਮੀਟਿੰਗ ਦਾ ਆਯੋਜਨ ਕੀਤਾ ਗਿਆ। ਮੀਟਿੰਗ ਵਿੱਚ ਪੁੱਜੇ ਅਨਿਲ ਜੋਸ਼ੀ ਅਤੇ ਹਲਕਾ ਪੂਰਬੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਗੁਰਪ੍ਰੀਤ ਸਿੰਘ ਰੰਧਾਵਾ ਦਾ ਰਮਨ ਮਲਹੋਤਰਾ, ਜਸਵਿੰਦਰ ਕੌਰ ਸੋਹਲ, ਕੁਲਦੀਪ ਸਿੰਘ ਚੌਹਾਨ, ਨੀਰਜ ਚਾਵਲਾ, ਸੁਨੀਤਾ ਸੰਧੂ, ਵਿਵੇਕ ਤਲਵਾੜ, ਆਰਤੀ ਗੁਪਤਾ, ਜਗਦੀਪ ਸਿੰਘ ਜੋਨੀ, ਮਨਜੀਤ ਸਿੰਘ ਕਾਲਾ ਅਤੇ ਗੁਰਪ੍ਰੀਤ ਗੋਪੀ ਸਣੇ ਇਲਾਕਾ ਵਾਸੀਆਂ ਨੇ ਭਰਵਾਂ ਸਵਾਗਤ ਕੀਤਾ। ਇਸ ਮੌਕੇ ਰਮਨ ਮਲਹੋਤਰਾ ਨੇ ਅਨਿਲ ਜੋਸ਼ੀ ਦੇ ਸਮਰਥਨ ਵਿੱਚ ਸੰਬੋਧਨ ਕਰਦਿਆਂ ਕਿਹਾ ਕਿ ਉਹਨਾਂ ਪਹਿਲਾਂ ਦੋ ਵਾਰ ਵਿਧਾਨ ਸਭਾ ਚੋਣਾਂ ਜਿੱਤ ਕੇ ਅੰਮ੍ਰਿਤਸਰ ਸ਼ਹਿਰ ਦੇ ਬਹੁਤ ਸਾਰੇ ਵਿਕਾਸ ਕਾਰਜ ਕੀਤੇ ਅਤੇ ਉਹ ਹਮੇਸ਼ਾ ਲੋਕਾਂ ਦੇ ਕੰਮਾਂ ਲਈ ਤਤਪਰ ਰਹਿੰਦੇ ਹੋਏ ਲੋਕਾਂ ਵਿੱਚ ਵਿਚਰਦੇ ਰਹੇ। ਉਹਨਾਂ ਹਮੇਸ਼ਾ ਹੀ ਸ਼ਹਿਰ ਦੇ ਹਰ ਇਲਾਕੇ ਲਈ ਹੋਣ ਵਾਲੇ ਕਾਰਜਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ। ਇਸ ਲਈ ਉਹਨਾਂ ਮੌਜੂਦ ਲੋਕਾਂ ਨੂੰ ਅਨਿਲ ਜੋਸ਼ੀ ਦੇ ਹੱਕ ਵਿੱਚ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਲੋਕ ਸਭਾ ਵਿੱਚ ਭੇਜਣ ਦੀ ਅਪੀਲ ਕੀਤੀ। ਇਸ ਮੌਕੇ ਅਨਿਲ ਜੋਸ਼ੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਉਹਨਾਂ ਪਹਿਲਾਂ ਦੋ ਵਾਰ ਸਰਕਾਰ ਵਿੱਚ ਰਹਿੰਦਿਆਂ ਹਮੇਸ਼ਾ ਅੰਮ੍ਰਿਤਸਰ ਵਿੱਚ ਹੋਣ ਵਾਲੇ ਵਿਕਾਸ ਕਾਰਜਾਂ ਨੂੰ ਪੂਰਾ ਕਰਵਾਇਆ ਅਤੇ ਉਹਨਾਂ ਹਮੇਸ਼ਾ ਹੀ ਲੋਕਾਂ ਵਿੱਚ ਰਹਿ ਕੇ ਉਹਨਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ। ਉਹਨਾਂ ਮੌਜੂਦ ਲੋਕਾਂ ਨੂੰ ਕਿਹਾ ਕਿ ਉਹ ਆਪਣਾ ਕੀਮਤੀ ਵੋਟ ਉਸ ਇਨਸਾਨ ਦੇ ਹੱਕ ਵਿੱਚ ਪਾਓ ਜੋ ਤੁਹਾਡੀਆਂ ਉਮੀਦਾਂ ਤੇ ਖਰਾ ਉਤਰੇ ਅਤੇ ਤੁਹਾਡੇ ਵਿੱਚ ਰਹਿ ਕੇ ਤੁਹਾਡੇ ਸਾਰੇ ਕੰਮ ਕਰਵਾਏ। ਇਸ ਮੌਕੇ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਮੈਂ ਤਾਂ ਤੁਹਾਨੂੰ ਇੰਨੀ ਬੇਨਤੀ ਕਰਨੀ ਆ, ਚਾਰ ਉਮੀਦਵਾਰ, ਉਮੀਦਵਾਰ ਤੇ 30 ਆ ਮੇਰਾ ਖਿਆਲ, ਪਰ ਜਿਹੜੇ ਮੇਨ ਪਾਰਟੀਆਂ ਦੇ ਉਮੀਦਵਾਰ ਚਾਰ ਗਿਣੇ ਜਾ ਰਹੇ ਆ, ਉਹਨਾਂ ਦੇ ਵਿੱਚ ਤੁਸੀਂ ਤੁਲਨਾ ਕਰਕੇ ਵੇਖ ਲਓ ਕਿ ਤੁਹਾਡੇ ਚਾਰ ਉਮੀਦਵਾਰਾਂ ਚੋਂ ਤੁਹਾਡੀ ਕਿਹੜਾ ਅੰਮ੍ਰਿਤਸਰ ਸਾਹਿਬ ਦੀ ਸੇਵਾ ਕਰ ਸਕਦਾ ਔਰ ਕਿਹੜੀ ਤੁਹਾਡੀ ਆ ਕੇ ਗੱਲ ਇਹਨਾਂ ਗਲੀਆਂ ਮੁਹੱਲਿਆਂ ਦੇ ਵਿੱਚ ਆ ਕੇ ਸੁਣ ਸਕਦਾ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸੇਵਾ ਕੀਤੀ ਆ, ਡਿਵੈਲਪਮੈਂਟ ਕਰਵਾਈ ਹੈ ਸ਼ਹਿਰ ਦੀ, ਗਲੀ ਗਲੀ ਮੁਹੱਲੇ ਦੇ ਵਿੱਚ ਜਾ ਜਾ ਕੇ ਇਹਨਾਂ ਨੇ, ਇਹਨਾਂ ਦਾ ਇਲਾਕਾ ਆਪਣੇ ਨਾਲ ਹੀ ਇਸ ਹਲਕੇ ਤੋਂ ਅੱਗੋਂ ਪੈਂਦਾ ਆ। ਇੱਕ ਟਾਈਮ ਇਹੋ ਜਿਹਾ ਸੀ, ਯਾਨੀ ਜੋ ਦੱਸ ਰਿਹਾ ਸੀ, ਮੇਰੇ ਕੋਲ ਹਲਕੇ ਦੇ ਕੰਮ ਮੁੱਕ ਗਏ ਸੀ, ਫਿਰ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਵੱਲ ਹੋ ਗਿਆ ਵੀ ਇਹਦੇ ਸ਼ਹਿਰ ਦੇ ਕੰਮ ਕਰਾਉਣੇ ਆ। ਜਿੰਨੇ ਵੀ ਹੁਣ ਤੱਕ ਡਿਵੈਲਪਮੈਂਟ ਦੇ ਕੰਮ ਹੋਏ ਆ, ਉਹ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਅਨਿਲ ਜੋਸ਼ੀ ਜੀ ਉਸ ਸਰਕਾਰ ਦਾ ਹਿੱਸਾ ਸੀ, ਕੈਬਨਿਟ ਮੰਤਰੀ ਸੀ, ਤੇ ਇਹਨਾਂ ਨੇ ਸਾਰੇ ਅੱਗੇ ਲਾ ਕੇ ਸਾਰੇ ਸ਼ਹਿਰ ਦੇ ਕੰਮ ਕਰਵਾਏ।
ਜਿੰਨਾ ਚਿਰ ਅਸੀਂ ਵੋਟ ਬੈਂਕ ਬਣ ਕੇ ਲੋਕਾਂ ਦੀ ਜੇਬ 'ਚ ਰਵਾਂਗੇ ਨਾ, ਵੀ ਸਾਨੂੰ ਤੇ ਵੋਟ ਪੈਣੀ ਪੈਣੀ ਹੈ, ਅਸੀਂ ਕੁਛ ਕਰੀਏ ਭਾਵੇਂ ਨਾ ਕਰੀਏ, ਓਨਾ ਚਿਰ ਕੰਮ ਨਹੀਂ ਹੋਣਾ। ਜੋ ਮਰਜ਼ੀ ਕਹੀ ਜਾਓ, ਜੋ ਮਰਜ਼ੀ ਸਵਾਲ ਕਰੀ ਜਾਓ, ਜੋ ਮਰਜ਼ੀ।
ਸ਼੍ਰੀ ਅਨਿਲ ਜੋਸ਼ੀ, ਅਨਿਲ ਜੋਸ਼ੀ, ਚੁਣਾਵ ਨਿਸ਼ਾਨ।
ਦੋ ਵਾਰੀ ਇਹ ਦੋ ਦੋ ਵਾਰੀ ਜਿੱਤਣ ਤੋਂ ਬਾਅਦ ਫਿਰ ਤੀਜੀ ਵਾਰੀ ਖਲੋਂਦੇ ਆ, ਦੋ ਵਾਰੀ ਬਣਨ ਤੋਂ ਬਾਅਦ, ਨਾ ਕੱਖ ਕਰਨ ਤੋਂ ਬਾਅਦ, ਨਾ ਤੁਹਾਡੇ ਤੱਕ ਦੁਬਾਰਾ ਆਉਣ ਤੋਂ ਬਾਅਦ, ਤੁਸੀਂ ਜੋ ਮਰਜ਼ੀ ਕਹੀ ਜਾਓ, ਉਹਦੇ ਬਾਵਜੂਦ ਵੀ ਖੜੇ ਹੁੰਦੇ ਆ, ਐਡੇ ਐਡੇ ਬੋਰਡ ਲਾਉਂਦੇ ਵੀ ਬੋਰਡ ਵਿਖਾ ਕੇ ਹੀ ਲੋਕਾਂ ਵੋਟ ਪਾ ਦੇਣੀ ਆ। ਸਾਡਾ ਤੇ ਵੋਟ ਦੇ ਤਾਂ 100 ਤੋਂ ਬਾਅਦ ਇੱਕ ਕਿਤੇ। ਮੈਨੂੰ ਇਹੀ ਕਹੀ ਜਾਂਦੇ ਆ, ਬੋਰਡ ਨਹੀਂ ਲੱਭਦੇ, ਬੋਰਡ ਦੇ ਦਿਓ। ਮੈਂ ਕਿਹਾ ਮੇਰੇ ਕੋਲ ਪੈਸੇ ਨਹੀਂ ਭਰਾਵਾ, ਮੈਂ ਬੋਰਡ ਕਿੱਥੋਂ ਦੇ ਦਾਂ? ਤੁਹਾਨੂੰ ਪਤਾ ਕਿ ਨਹੀਂ ਪਤਾ, ਤੁਹਾਨੂੰ ਦੱਸਾਂ, ਇੱਕ ਟਾਈਮ ਤੇ ਮੈਂ ਆਪਣੇ ਹਲਕੇ ਜਿੱਥੇ ਐਡੇ ਐਡੇ ਟੋਏ ਸੀ ਨਾ, ਮੈਂ ਸਾਈਕਲ ਤੇ ਜਾਂਦਾ ਸੀ, ਗੱਡੀ ਜਾਂਦੀ ਨਹੀਂ। ਇੱਕ ਟਾਈਮ ਦੇ ਉੱਤੇ 5 ਸਾਲ ਦੇ ਵਿੱਚ ਇੰਨਾ ਕੁ ਸਾਰਾ ਸਾਰਾ ਸ਼ਹਿਰ ਬਦਲਤਾ, ਜੋ 17 ਸਾਲਾਂ 'ਚ ਨਹੀਂ ਹੋਇਆ, 5 ਸਾਲਾਂ 'ਚ ਕਰਤਾ। ਇਹ ਸੋਹਣਾ ਸ਼ਹਿਰ ਤੁਸੀਂ ਦੇਖਿਆ। ਇਹ ਬਟਾਲਾ ਰੋਡ ਦੋ ਵਾਰੀ ਬਣਾਈ ਮੈਂ, ਇੱਕ ਐਲੀਵੇਟਡ, ਥੱਲੇ ਦੀ ਕੰਕਰੀਟ ਦੀ। ਪਹਿਲਾਂ ਵੀ ਬਟਾਲਾ ਰੋਡ ਮੈਂ ਹੀ ਬਣਾਈ ਸੀ ਕੰਕਰੀਟ ਦੀ, ਨਹੀਂ ਤੇ ਛੱਪੜ ਹੁੰਦਾ ਸੀ ਸਦਾ। ਕਿਸੇ ਨੂੰ ਇਹ ਹੀ ਨਹੀਂ ਸੀ ਬਟਾਲਾ ਰੋਡ ਵੀ ਬਣ ਸਕਦੀ ਹੈ। ਗੰਦਾ ਨਾਲਾ ਕੋਈ ਮੇਰੇ ਹੁੰਦਿਆਂ ਨਹੀਂ ਆਇਆ ਸੀ। ਮੁਲਕ ਆਜ਼ਾਦ ਹੋਇਆ, ਨਰਕ ਲੋਕੀ ਭੋਗੀ ਜਾ ਰਹੇ ਸੀ। ਮੈਂ ਆਇਆ, ਵੱਡੇ ਸੀਵਰ ਪਾ ਕੇ ਕਰੋੜਾਂਪਤੀ ਲੋਕ ਬਣਾਤੇ, ਸੋਹਣੀ ਸੜਕ, ਫੋਰ ਲੇਨ, ਲਾਈਟਾਂ, ਗ੍ਰੀਨ ਬੈਲਟ, ਨਰਕ ਤੋਂ ਬਚਾਤਾ ਲੋਕਾਂ ਨੂੰ, ਕਰੋੜਾਂਪਤੀ ਬਣਾਤਾ, ਬੋ ਤੋਂ ਬਚਾਤਾ, ਬਿਮਾਰੀਆਂ ਤੋਂ ਬਚਾਤਾ। ਇਸ ਕਰਕੇ 1 ਨੰਬਰ ਤੇ ਆਪਣਾ ਬਟਨ ਹੈ, ਸਭ ਤੋਂ ਉੱਪਰ ਤੱਕੜੀ ਦਾ, ਇਹ ਤੱਕੜੀ ਨਿਸ਼ਾਨ ਹੈ। ਨਾਂ ਲਿਖਿਆ ਪਹਿਲਾਂ ਅਨਿਲ ਜੋਸ਼ੀ, ਫਿਰ ਫੋਟੋ ਆ, ਫਿਰ ਤੱਕੜੀ ਦਾ ਨਿਸ਼ਾਨ ਹੈ ਤੇ ਬਟਨ ਹੈ। ਇਹ ਧਰਮਾਂ ਤੇ, ਜਾਤਾਂ ਤੇ ਵੋਟ, ਮੰਦਰ ਤੇ ਵੋਟ, ਇਹਨੇ ਕੁਛ ਨਹੀਂ ਕਰਨਾ।
ਦੇਖੋ, ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੀ ਦੇਖ ਰੇਖ ਦੇ ਵਿੱਚ, ਸਰਦਾਰ ਗੁਰਪ੍ਰੀਤ ਸਿੰਘ ਰੰਧਾਵਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਅਸੀਂ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਅੱਜ ਅਸੀਂ ਵਾਰਡ ਨੰਬਰ 26 ਦੇ ਵਿੱਚ ਸੁੰਦਰ ਨਗਰ ਗਲੀ ਨੰਬਰ 2 ਦੇ ਵਿੱਚ ਬੁਲਾਇਆ ਸੀਗਾ, ਜਿਹਦੇ ਵਿੱਚ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਤੇ ਸਮੁੱਚਾ ਹਲਕਾ ਆਪਣਾ ਪੂਰਬੀ ਤੋਂ ਵਾਰਡ ਨੰਬਰ 26 ਦੇ ਸਾਰਾ ਇਲਾਕਾ ਨਿਵਾਸੀ ਪਹੁੰਚੇ। ਤੁਸੀਂ ਇਕੱਠ ਦੇਖਿਆ ਹੀ ਅੱਜ, ਜਿਹੜੀ ਛੋਟੀ ਜਿਹੀ ਮੀਟਿੰਗ ਸੀ, ਕਾਫੀ ਵੱਡੀ ਜਿਹੜਾ ਹੀ ਰੈਲੀ ਦਾ ਰੂਪ ਧਾਰਨ ਕਰ ਗਈ ਸੀਗੀ। ਜਿਹੜੀ ਅੱਜ ਦੇ ਜਿਹੜੇ ਸਮੇਂ ਦੇ ਵਿੱਚ ਜਿਹੜੀਆਂ ਪੋਲੀਟੀਕਲ ਪਾਰਟੀਆਂ ਆ, ਜਿਨ੍ਹਾਂ ਦਾ ਕੋਈ ਵਿਜ਼ਨ ਨਹੀਂ ਰਹਿ ਗਿਆ, ਕੋਈ ਬੇਸ ਨਹੀਂ ਰਹਿ ਗਿਆ, ਦੋ ਦੋ ਤਿੰਨ ਤਿੰਨ ਵਾਰ ਜਿੱਤਣ ਤੋਂ ਬਾਅਦ ਨਾ ਕੁਛ ਕੀਤਾ, ਨਾ ਗੱਲ ਨਾ ਬਾਤ, ਵੀ ਸਾਨੂੰ ਵੋਟ ਦੇ ਦਿਓ, ਮਤਲਬ ਕਿਸੇ ਵੀ ਕਸੌਟੀ ਤੇ ਖਰੀ ਨਹੀਂ ਉਤਰ ਪਾਈ ਤੇ ਬਾਕੀ ਕੈਂਡੀਡੇਟ ਦਾ ਤਾਂ ਪਤਾ ਹੀ ਨਹੀਂ ਕੋਈ ਕਿੱਧਰੋਂ ਆ ਰਿਹਾ, ਕੋਈ ਕਿੱਧਰੋਂ ਆ ਰਿਹਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈ, ਉਹਨਾਂ ਦੀ ਇੱਕ ਸੋਚ ਹੈ, ਇਹ ਵਿਸ਼ਵਾਸ ਦਾ ਦੂਸਰਾ ਨਾਮ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ। ਸ਼੍ਰੀ ਅਨਿਲ ਜੋਸ਼ੀ ਜਿਹੜੇ ਕਿ ਵਿਕਾਸ ਪੁਰਸ਼ ਦੇ ਨਾਮ ਤੋਂ ਜਾਣੇ ਜਾਂਦੇ ਨੇ। ਅਸੀਂ ਸਾਰਿਆਂ ਨੂੰ ਇਹੋ ਹੀ ਅਪੀਲ ਕੀਤੀ ਹੈ, ਸ਼੍ਰੀ ਅਨਿਲ ਜੋਸ਼ੀ ਜੀ ਜਿਹੜੇ ਟਾਈਮ ਟੈਸਟਡ ਲੀਡਰ ਨੇ, ਜਾਂਚੇ ਪਰਖੇ ਲੀਡਰ ਨੇ, ਉਹਨਾਂ ਨੂੰ ਤੱਕੜੀ ਦੇ ਚੁਣਾਵ ਨਿਸ਼ਾਨ ਤੇ ਅਸੀਂ ਵੋਟਾਂ ਪਾਈਏ ਤੇ ਭਾਰੀ ਬਹੁਮਤ ਦੇ ਨਾਲ ਉਹਨੂੰ ਅਸੀਂ ਜਿਹੜਾ ਲੋਕ ਸਭਾ ਦੇ ਵਿੱਚ ਭੇਜਣਾ, ਤਾਂ ਜੋ ਸਾਡੇ ਅੰਮ੍ਰਿਤਸਰ ਸਾਹਿਬ ਦੇ ਜਿਹੜੇ ਕੰਮ ਬਾਕੀ ਬਚੇ ਨੇ, ਉਹ ਜਿਹੜੇ ਪੁਰਜ਼ੋਰ ਤਰੀਕੇ ਨਾਲ ਉਹ ਕੰਮ ਕਰ ਸਕਣ।